ਸਾਰਾ ਪਰਿਵਾਰ ਕੋਲ ਬੈਠਾ ਹੈ ਔਰ ਪ੍ਰਾਣ ਆਹਿਸਤਾ ਆਹਿਸਤਾ ਨਿਕਲਦੇ ਨੇ, ਇੱਕਦਮ ਨਹੀਂ। ਅੱਖਾਂ ਖੋਲ ਕੇ ਆਪਣੀ ਪਤਨੀ ਦੀ ਤਰਫ ਦੇਖਦਾ ਹੈ ਤੇ ਕਹਿੰਦਾ ਹੈ, ਵੱਡਾ ਮੁੰਡਾ ਕਿੱਥੇ ਹੈ? ਤੇ ਪਤਨੀ ਕਹਿੰਦੀ ਹੈ, ਰਾਮ ਆਖੋ, ਇਹ ਤੇ ਵਕਤ ਹੈ ਆਖਰੀ, ਤੁਹਾਡੇ ਪ੍ਰਾਣ ਪਏ ਨਿਕਲਦੇ ਨੇ, ਡਾਕਟਰਾਂ ਨੇ ਜਵਾਬ ਦਿੱਤਾ ਹੈ, ਰਾਮ ਆਖੋ। ਕਾਕਾ ਕੋਲ ਬੈਠਾ ਹੈ, ਮੁੰਡਾ ਕੋਲ ਬੈਠਾ ਹੈ, ਚਿੰਤਾ ਨਾ ਕਰੋ, ਇਹ ਤੁਹਾਡੇ ਕਦਮਾਂ 'ਚ ਬੈਠਾ ਹੈ। ਭਾਵੇਂ ਪ੍ਰਾਣ ਨਿਕਲ ਰਹੇ ਨੇ, ਪਰ ਸਰੀਰ ਦੇ ਵਿੱਚ ਅਜੇ ਸਤਿਆ ਹੈ, ਅਜੇ ਹੋਸ਼ ਹੈ, ਅੱਖਾਂ ਦੇ ਵਿੱਚ ਅਜੇ ਵੀ ਜੋਤ ਹੈ। ਫਿਰ ਅੱਖਾਂ ਖੋਲੀਆਂ ਤੇ ਅੱਖਾਂ ਖੋਲ ਕੇ ਇਹ ਪੁੱਛਦਾ ਹੈ ਫਿਰ ਪਤਨੀ ਤੋਂ, ਵਿਚਕਾਰਲਾ ਮੁੰਡਾ ਕਿੱਥੇ ਹੈ? ਤੇ ਪਤਨੀ ਸਿਰ ਤੇ ਹੱਥ ਮਾਰਦੀ ਹੈ, ਤੁਸੀਂ ਰਾਮ ਆਖੋ, ਤੁਹਾਡੇ ਪ੍ਰਾਣ ਨਿਕਲ ਰਹੇ ਨੇ। ਰੋਈ ਜਾ ਰਹੀ ਹੈ ਪਤਨੀ, ਤੁਸੀਂ ਰਾਮ ਆਖੋ, ਵਿਚਕਾਰਲਾ ਮੁੰਡਾ ਵੀ ਤੁਹਾਡੇ ਕੋਲ ਬੈਠਾ ਹੈ, ਕਦਮਾਂ 'ਚ ਬੈਠਾ ਹੈ, ਤੁਸੀਂ ਚਿੰਤਾ ਨਾ ਕਰੋ। ਕਾਫੀ ਪ੍ਰਾਣ ਨਿਕਲ ਚੁੱਕੇ ਨੇ, ਹੁਣ ਬੇਹੋਸ਼ੀ ਤਾਰੀ ਹੋਣ ਲੱਗੇ ਨੇ, ਲੇਕਿਨ ਫਿਰ ਵੀ ਇਸਨੇ ਜ਼ੋਰ ਲਾਇਆ ਔਰ ਅੱਖਾਂ ਖੋਲੀਆਂ ਤੇ ਬੋਲਿਆ, ਛੋਟਾ ਮੁੰਡਾ ਕਿੱਥੇ ਹੈ? ਪਤਨੀ ਕਹਿੰਦੀ, ਉਹ ਤੁਹਾਡੇ ਸਿਰਾਣੇ ਬੈਠਾ ਹੈ, ਤੁਹਾਡੇ ਕੋਲ ਬੈਠਾ ਹੈ ਬਿਲਕੁਲ, ਚਿੰਤਾ ਕਿਉਂ ਕਰਦੇ ਹੋ? ਉਸ ਮਰਦੇ ਹੋਏ ਨੇ ਆਪਣੇ ਸਿਰ ਤੇ ਹੱਥ ਮਾਰਿਆ, ਫਿਰ ਦੁਕਾਨ ਤੇ ਕੌਣ ਗਿਆ ਹੋਵੇਗਾ? ਕਮਬਖਤ ਤਿੰਨੇ ਹੀ ਇੱਥੇ ਬੈਠੇ ਨੇ, ਕਿਉਂ ਬੈਠੇ ਨੇ? ਯਕੀਨ ਜਾਣੋ, ਇਸਨੇ ਮਰ ਕੇ ਕਿੱਥੇ ਜਾਣਾ? ਕਿਧਰੇ ਵੀ ਨਹੀਂ ਜਾਣਾ। ਇਹਨਾਂ ਹੀ ਮੁੰਡਿਆਂ ਦੇ ਘਰ ਪੈਦਾ ਹੋਣਾ ਹੈ, ਇਸੇ ਹੀ ਦੁਕਾਨ ਤੇ ਬੈਠਣਾ ਹੈ, ਕਿਧਰੇ ਵੀ ਨਹੀਂ ਜਾਣਾ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਇਹਦਾ ਤਨ ਸ਼ਮਸ਼ਾਨ ਘਾਟ ਤੱਕ ਪਹੁੰਚੇਗਾ, ਇਸ ਦਾ ਮਨ ਫਿਰ ਇੱਥੇ ਪਰਿਵਾਰ ਦੇ ਚ ਆਵੇਗਾ। ਇਸ ਨੂੰ ਸਤਿਗੁਰ ਦੀ ਬਾਣੀ ਤਸਦੀਕ ਕਰਦੀ ਹੈ, ਵਾਸ਼ਨਾ ਬੱਧਾ ਆਵੇ ਜਾਏ। ਉਹ ਵਾਸ਼ਨਾ ਦੀ ਡੋਰੀ ਖਿੱਚ ਕੇ ਫਿਰ ਲੈ ਆਵੇਗੀ, ਇੱਥੇ ਹੀ ਲੈ ਆਵੇਗੀ। ਸੰਸਾਰ ਦੀ ਵਾਸ਼ਨਾ ਮਿਟੀ ਨਹੀਂ ਹੈ। ਮਨ ਦਾ ਘਰ ਹੈ ਭਗਵਾਨ, ਪਰਮਾਤਮਾ, ਈਸ਼ਵਰ, ਅਕਾਲ ਪੁਰਖ। ਤਨ ਦਾ ਘਰ ਹੈ ਸ਼ਮਸ਼ਾਨ।